ਹੈਲੋ ਸਟੂਡੈਂਟਸ, ਅੱਜ ਅਸੀਂ ਬੀਐਡ ਐਂਟਰੈਂਸ ਐਗਜ਼ਾਮ ਦੇ ਲਈ Punjabi ਵਿਆਕਰਣ ਬਾਰੇ ਪੜ੍ਹਾਂਗੇ। ਸਭ ਤੋਂ ਪਹਿਲਾਂ ਅਸੀਂ ਬੋਲੀ ਬਾਰੇ ਪੜ੍ਹਾਂਗੇ। ਬੋਲੀ ਕੀ ਹੁੰਦੀ ਹੈ? ਮੂੰਹ ਵਿੱਚੋਂ ਨਿਕਲਣ ਵਾਲੀਆਂ ਉਹ ਸਾਰਥਕ ਆਵਾਜ਼ਾਂ ਜਿਨ੍ਹਾਂ ਰਾਹੀਂ ਅਸੀਂ ਆਪਣੇ ਮਨ ਦੇ ਭਾਵਾਂ ਨੂੰ ਦੂਸਰਿਆਂ ਸਾਹਮਣੇ ਪ੍ਰਗਟ ਕਰਦੇ ਹਾਂ, ਉਹਨਾਂ ਨੂੰ ਬੋਲੀ ਕਿਹਾ ਜਾਂਦਾ ਹੈ। ਸ਼ਬਦ ਕੀ ਹੁੰਦਾ ਹੈ? ਸ਼ਬਦ ਸਾਡੇ ਮੂੰਹ ਵਿੱਚੋਂ ਨਿਕਲਣ ਵਾਲੀਆਂ ਆਵਾਜ਼ਾਂ ਦੁਆਰਾ ਬਣਦੇ ਹਨ। ਇਹ ਸ਼ਬਦ ਹੀ ਬੋਲੀ ਦਾ ਪ੍ਰਮੁੱਖ ਅੰਗ ਹੁੰਦੇ ਹਨ। ਸ਼ਬਦਾਂ ਨੂੰ ਦੋ ਭਾਗਾਂ ਵਿੱਚ ਵੰਡਿਆ ਜਾ ਸਕਦਾ ਹੈ, ਸਾਰਥਕ ਅਤੇ ਨਿਰਾਰਥਕ ਸ਼ਬਦ। ਸਾਰਥਕ ਸ਼ਬਦ ਉਹ ਹੁੰਦੇ ਹਨ ਜਿਨ੍ਹਾਂ ਦਾ ਆਪਣਾ ਕੋਈ ਅਰਥ ਹੁੰਦਾ ਹੈ, ਭਾਵ ਜਿਨ੍ਹਾਂ ਦੇ ਉਚਾਰਨ ਨਾਲ ਕਿਸੇ ਕੰਮ ਜਾਂ ਕਿਸੇ ਚੀਜ਼ ਬਾਰੇ ਗਿਆਨ ਹੁੰਦਾ ਹੈ, ਜਿਵੇਂ ਪਾਣੀ, ਚਾਹ, ਕੰਮ, ਸੋਟੀ, ਦੁੱਧ ਆਦਿ। ਨਿਰਾਰਥਕ ਸ਼ਬਦ ਕੀ ਹੁੰਦੇ ਹਨ? ਇਹ ਉਹ ਸ਼ਬਦ ਹੁੰਦੇ ਹਨ ਜਿਨ੍ਹਾਂ ਦਾ ਕੁਝ ਵੀ ਅਰਥ ਨਹੀਂ ਹੁੰਦਾ। ਉਹ ਸ਼ਬਦ ਬੇਅਰਥ ਹੁੰਦੇ ਹਨ। ਇਹ ਸ਼ਬਦ ਆਮ ਤੌਰ 'ਤੇ ਸਾਰਥਕ ਸ਼ਬਦਾਂ ਨਾਲ ਜੋੜ ਕੇ ਬੋਲੇ ਜਾਂਦੇ ਹਨ, ਜਿਵੇਂ ਰੋਟੀ ਰਾਟੀ, ਚਾਹ ਚੂਹ, ਕੰਮ ਛੰਮ, ਸੋਟੀ ਸਾਟੀ। ਇਹਨਾਂ ਵਿੱਚ ਰੋਟੀ, ਚਾਹ, ਕੰਮ, ਸੋਟੀ ਇਹ ਸਾਰੇ ਸਾਰਥਕ ਸ਼ਬਦ ਹੁੰਦੇ ਹਨ ਅਤੇ ਰਾਟੀ, ਚੂਹ, ਛੰਮ, ਸਾਟੀ ਇਹ ਨਿਰਾਰਥਕ ਸ਼ਬਦ ਹੁੰਦੇ ਹਨ। ਵਿਆਕਰਣ। ਵਿਆਕਰਣ ਸ਼ੁੱਧ ਜਾਂ ਟਕਸਾਲੀ ਬੋਲੀ ਲਿਖਣ ਦੇ ਨਿਯਮਾਂ ਨੂੰ ਵਿਆਕਰਣ ਕਿਹਾ ਜਾਂਦਾ ਹੈ। ਕਿਸੇ ਬੋਲੀ ਦੀ ਸਹੀ ਤੇ ਸਪਸ਼ਟ ਰੂਪ ਵਿੱਚ ਵਰਤੋਂ ਕਰਨ ਲਈ ਉਸ ਦੇ ਵਿਆਕਰਣ ਸੰਬੰਧੀ ਨਿਯਮਾਂ ਬਾਰੇ ਗਿਆਨ ਹੋਣਾ ਬਹੁਤ ਜ਼ਰੂਰੀ ਹੁੰਦਾ ਹੈ। ਅਗਲਾ ਪ੍ਰਸ਼ਨ ਹੈ, ਕਿਸੇ ਬੋਲੀ ਦੀਆਂ ਆਵਾਜ਼ਾਂ ਨੂੰ ਲਿਖ ਕੇ ਪ੍ਰਗਟਾਉਣ ਲਈ ਜਿਹੜੇ ਮੂਲ ਚਿੰਨ੍ਹ ਪ੍ਰਯੋਗ ਕੀਤੇ ਜਾਂਦੇ ਹਨ, ਉਸ ਨੂੰ ਕੀ ਕਿਹਾ ਜਾਂਦਾ ਹੈ? ਅੱਖਰ। ਕਿਸੇ ਬੋਲੀ ਦੇ ਸਾਰੇ ਲਿਖਣ ਚਿੰਨ੍ਹਾਂ ਦੇ ਸਮੂਹ ਨੂੰ ਆਖਦੇ ਹਨ ਲਿਪੀ। ਅ ਨੂੰ ਕਿੰਨੀਆਂ ਲਗਾਂ ਲੱਗਦੀਆਂ ਹਨ? ਤਿੰਨ। ਊੜੇ ਨੂੰ ਕਿੰਨੀਆਂ ਲਗਾਂ ਲੱਗਦੀਆਂ ਹਨ? ਤਿੰਨ। ਈੜੀ ਨੂੰ ਕਿੰਨੀਆਂ ਲਗਾਂ ਲੱਗਦੀਆਂ ਹਨ? ਤਿੰਨ। Punjabi ਵਿੱਚ ਕਿੰਨੀਆਂ ਲਗਾਂ ਦੀ ਵਰਤੋਂ ਹੁੰਦੀ ਹੈ? ਦਸ। Punjabi ਵਿੱਚ ਸਵਰ ਹਨ ਤਿੰਨ। Punjabi ਵਿੱਚ ਵਿਅੰਜਨ ਕਿੰਨੇ ਹੁੰਦੇ ਹਨ? ਬੱਤੀ। ਗੁਰਮੁਖੀ ਲਿਪੀ ਦੇ ਹੋਰ ਕਿਹੜੇ-ਕਿਹੜੇ ਨਾਮ ਪ੍ਰਸਿੱਧ ਰਹੇ ਹਨ? ਪੈਂਤੀ ਤੇ Punjabi ਲਿਪੀ। Punjabi ਲਈ ਕਿਹੜੀ ਲਿਪੀ ਵਰਤੀ ਜਾਂਦੀ ਹੈ? ਗੁਰਮੁਖੀ ਲਿਪੀ। ਬੀਐਡ ਐਂਟਰੈਂਸ ਐਗਜ਼ਾਮ ਦੇ Punjabi ਪੋਰਸ਼ਨ ਦੇ ਵਿਰੋਧਾਰਥਕ ਸ਼ਬਦ ਦੇ ਬਹੁ-ਚੋਣੀ ਵਸਤੂਨਿਸ਼ਠ ਪ੍ਰਸ਼ਨ ਬਾਰੇ ਪੜ੍ਹਾਂਗੇ। ਇਸ ਵਿੱਚ ਤੁਹਾਨੂੰ ਚਾਰ ਤਰ੍ਹਾਂ ਦੀਆਂ ਆਪਸ਼ਨਸ ਆਉਣਗੀਆਂ, ਜਿਸ ਵਿੱਚ ਤੁਸੀਂ ਇੱਕ ਸਹੀ ਆਪਸ਼ਨ ਨੂੰ ਚੂਜ਼ ਕਰਨਾ ਹੈ। ਜਿਵੇਂ ਕਿ ਸਫਲਤਾ ਦਾ ਵਿਰੋਧਾਰਥਕ ਸ਼ਬਦ ਕੀ ਹੁੰਦਾ ਹੈ? ਤੁਹਾਨੂੰ ਚਾਰ ਆਪਸ਼ਨਸ ਦਿੱਤੀਆਂ ਹੋਣਗੀਆਂ: ਨਿਰਾਸ਼ਾ, ਅਸਮਰੱਥ, ਅਸਫਲਤਾ, ਅਣਉਚਿਤ। ਸਫਲਤਾ ਦਾ ਵਿਰੋਧਾਰਥਕ ਸ਼ਬਦ ਅਸਫਲਤਾ ਹੁੰਦਾ ਹੈ। ਸੁਆਰਨਾ ਦਾ ਵਿਰੋਧਾਰਥਕ ਸ਼ਬਦ ਵਿਗਾੜਨਾ।
ਭਿੱਜਣਾ ਦਾ ਵਿਰੋਧਾਰਥਕ ਸ਼ਬਦ ਸੁੱਕਣਾ, ਤਾਰਨਾ ਦਾ ਵਿਰੋਧਾਰਥਕ ਸ਼ਬਦ ਡੋਬਣਾ, ਅੱਗਾ ਦਾ ਵਿਰੋਧਾਰਥਕ ਸ਼ਬਦ ਪਿੱਛਾ, ਚੰਗਿਆਈ ਦਾ ਵਿਰੋਧਾਰਥਕ ਸ਼ਬਦ ਬੁਰਿਆਈ, ਜਨਮ ਦਾ ਵਿਰੋਧਾਰਥਕ ਸ਼ਬਦ ਮਰਨ, ਸੁਸਤੀ ਦਾ ਵਿਰੋਧਾਰਥਕ ਸ਼ਬਦ ਚੁਸਤੀ, ਨੇੜੇ ਦਾ ਵਿਰੋਧਾਰਥਕ ਸ਼ਬਦ ਦੂਰ, ਇਮਾਨਦਾਰ ਦਾ ਵਿਰੋਧਾਰਥਕ ਸ਼ਬਦ ਬੇਈਮਾਨ, ਪਤਲਾ ਦਾ ਵਿਰੋਧਾਰਥਕ ਸ਼ਬਦ ਮੋਟਾ, ਜਿੱਤਣਾ ਦਾ ਵਿਰੋਧਾਰਥਕ ਸ਼ਬਦ ਹਾਰਨਾ, ਬਸਣਾ ਦਾ ਵਿਰੋਧਾਰਥਕ ਸ਼ਬਦ ਉਜਾੜਨਾ, ਖਰੀਦਣਾ ਦਾ ਵਿਰੋਧਾਰਥਕ ਸ਼ਬਦ ਕੀ ਹੁੰਦਾ ਹੈ? ਵੇਚਣਾ, ਗੁਆਚਣਾ ਦਾ ਵਿਰੋਧਾਰਥਕ ਸ਼ਬਦ ਮਿਲਣਾ, ਪਾਪ ਦਾ ਵਿਰੋਧਾਰਥਕ ਸ਼ਬਦ ਪੁੰਨ, ਹਰਾਮ ਦਾ ਵਿਰੋਧਾਰਥਕ ਸ਼ਬਦ ਹਲਾਲ, ਨੇਕੀ ਦਾ ਵਿਰੋਧਾਰਥਕ ਸ਼ਬਦ ਕੀ ਹੁੰਦਾ ਹੈ? ਬਦੀ, ਸੱਚ ਦਾ ਵਿਰੋਧਾਰਥਕ ਸ਼ਬਦ ਹੁੰਦਾ ਹੈ ਝੂਠ, ਸਰਾਪ ਦਾ ਵਿਰੋਧਾਰਥਕ ਸ਼ਬਦ ਹੁੰਦਾ ਹੈ ਵਰ।